Audio Jungle. Audio Jungle. Audio Jungle. Audio Jungle. Audio Jungle. Audio Jungle.
ਅਸੀਂ ਇੱਕ ਐਕਟੀਵਿਟੀ ਸੋਚੀ ਸੀ ਐਂਡ ਅਸੀਂ ਪੰਜ ਬੰਦੇ ਇੱਥੇ ਸਟਾਰਟ ਕਰਨ ਚੱਲੇ ਹਾਂ। ਕਈ ਪ੍ਰੋਗਰਾਮ ਸ਼ੁਰੂ ਕਰਨ ਲਈ ਅਸੀਂ ਸ਼ਮਾ ਰੋਸ਼ਨ ਕਰਦੇ ਹਾਂ ਜਾਂ ਕੋਈ ਫੁੱਲ ਕਰਦੇ ਹਾਂ, ਫੁੱਲ ਰੱਖਦੇ ਹਾਂ, ਪੇਂਟ ਕਰਦੇ ਹਾਂ, ਬਟ ਅੱਜ ਅੱਜ ਅਸੀਂ
ਲੋੜ ਪਈ ਤਾਂ ਜੁੱਤੀ ਨਾਲ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਸਰ, ਕੀ ਨਾਮ ਹੈ ਤੁਹਾਡਾ, ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਜੀ ਡਾਕਟਰ ਮਹਿਤਾਬ ਸਿੰਘ ਬਾਲਾ, ਮੈਂ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ and Resident Doctor Association Government Medical College Patiala the we press secretary.
Mehtab ਜੀ, ਕਿਸ ਤਰ੍ਹਾਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਜੀ, ਅੱਜ ਲੋੜ ਕਿਉਂ ਪਈ?
ਲੋੜ ਤਾਂ ਬਹੁਤ ਪਹਿਲਾਂ ਤੋਂ ਹੀ ਸੀ, ਅਸੀਂ ਬਹੁਤ ਲੇਟ ਹੋ ਗਏ। ਹੁਣ ਜੋ ਰੀਸੈਂਟ ਘਟਨਾ ਹੋਈ ਆ ਵੈਸਟ ਬੰਗਾਲ ਕਲਕੱਤਾ 'ਚ, ਰਾਧਾ ਕ੍ਰਿਸ਼ਨ ਰਾਧਾ ਗੋਬਿੰਦਕਰ ਮੈਡੀਕਲ ਕਾਲਜ, ਉੱਥੇ ਜੋ ਨੌਂ ਅਗਸਤ ਨੂੰ ਜੋ ਇੱਕ ਫੀਮੇਲ ਡਾਕਟਰ ਨਾਲ ਅ, ਕਥਿਤ ਤੌਰ ਤੇ ਰੇਪ ਤੇ ਮਰਡਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਕਿਵੇਂ ਅ, ਦੋਸ਼ੀਆਂ ਨੂੰ ਬਚਾਉਣ ਲਈ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ, ਸਬੂਤ ਮਿਟਾਏ ਜਾਂਦੇ ਆ, ਗੁੰਡੇ ਭੇਜੇ ਜਾਂਦੇ ਆ ਤੇ ਅਤਿਅੰਤ ਜਿਹੜਾ ਅਤਿਆਚਾਰ ਜਾਂ ਇਨਜਸਟਿਸ ਦੇਖਣ ਨੂੰ ਮਿਲਦਾ ਹੈ, ਉਸ ਦੇ ਬਾਰੇ ਸਾਡੀ ਉਹ ਡਿਮਾਂਡ ਆ ਕਿ ਉਹ ਜਿਹੜਾ ਜਸਟਿਸ ਆ, ਉਹਨੂੰ ਟਾਈਮਲੀ ਫਾਸਟ ਟਰੈਕ ਕੋਰਟ ਦੇ ਥਰੂ, ਹਾਲਾਂਕਿ ਸੀਬੀਆਈ ਨੂੰ ਜਾਂਚ ਦੇ ਦਿੱਤੀ ਹੈ ਅ, ਸਰਕਾਰ ਨੇ, ਫਾਸਟ ਟਰੈਕ ਕੋਰਟ ਦੇ ਥਰੂ ਉਹਦਾ ਜਸਟਿਸ ਹੋਵੇ, ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਇੱਕ ਐਗਜ਼ਾਮਪਲ ਸੈੱਟ ਹੋਵੇ। ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਜਾਂ ਕੁਛ ਇਸ ਤਰ੍ਹਾਂ ਰਾਤ ਨੂੰ ਘੁੰਮਦੀਆਂ, ਬਟ ਕੀ ਉਹ ਕੁੜੀ ਰਾਤ ਨੂੰ ਕਿਤੇ ਬਾਹਰ ਘੁੰਮ ਰਹੀ ਸੀ ਕਿ ਇਸਨੇ ਛੋਟੇ ਕੱਪੜੇ ਪਾਏ ਸੀ? ਨਹੀਂ, ਉਹ ਆਪਣੇ ਕਾਲਜ ਵਿੱਚ, ਆਪਣੇ ਡਿਪਾਰਟਮੈਂਟ ਵਿੱਚ ਇੱਕ ਕਮਰੇ 'ਚ ਸੀ। ਜੇ ਉੱਥੇ ਵੀ ਸਾਡੀਆਂ ਧੀਆਂ ਭੈਣਾਂ ਨਹੀਂ ਸੇਫ ਤਾਂ ਅਸੀਂ ਕਿੱਥੇ ਜਾਈਏ? Doctors the doctors are the cream of society. ਬਹੁਤ ਜ਼ਿਆਦਾ ਪੜ੍ਹਾਈ ਘੀਸੀਆਂ ਹੋ ਜਾਂਦੀਆਂ ਪਰਿਵਾਰ ਦੀਆਂ ਜਿੱਦਾਂ ਡਾਕਟਰ ਬਣਦਾ। ਉਸ ਤਰ੍ਹਾਂ ਡਾਕਟਰ ਬਣਾ ਕੇ ਕਿਵੇਂ ਨੀਟ ਪੀਜੀ, ਫਿਰ ਨੀਟ ਯੂਜੀ, ਪਹਿਲਾਂ ਨੀਟ ਪੀਜੀ, ਫਿਰ ਯੂਜੀ, ਫਿਰ ਪੀਜੀ ਕਰਕੇ ਕਿਵੇਂ ਉੱਥੇ ਕੋਈ ਪਹੁੰਚਦਾ, ਉਸ ਤੋਂ ਬਾਅਦ ਉਹਦੀ ਸਿਕਿਉਰਿਟੀ ਦਾ ਕੋਈ ਖਾਸ ਪ੍ਰਬੰਧ ਨਹੀਂ ਹੈ। ਵਰਕਿੰਗ ਕੰਡੀਸ਼ਨਸ ਬਹੁਤ ਹੀ ਮਿਜ਼ਰੇਬਲ ਨੇ, ਇੰਨਾ ਸਟ੍ਰੈਸ ਹੈ ਇਹਨਾਂ 'ਚ। ਉਸ ਤੋਂ ਬਾਅਦ ਸਿਕਿਉਰਿਟੀ ਵੀ ਅਠੱਤਰ ਪਰਸੈਂਟ ਡਾਕਟਰ ਜਿਹੜੇ ਆ, ਉਹਨਾਂ ਨੇ ਇਹ ਮੰਨਿਆ ਕਿ ਸਾਨੂੰ ਸਟ੍ਰੈਸ ਫੈਕਟਰ ਹੈ ਕਿ ਸਾਡੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈ, ਇੱਕ ਸਰਵੇ ਹੋਇਆ। ਸੋ ਇਸ ਲਈ ਇਹ ਇਹ ਡਿਮਾਂਡ ਆ ਕਿ ਸਿਕਿਉਰਿਟੀ ਅਰੇਂਜਮੈਂਟਸ ਹੋਣ। ਇੱਕ ਪੂਰੇ ਇੰਡੀਆ ਦੀ ਹੜਤਾਲ ਇਕੱਲੀ ਨਹੀਂ ਅਸੀਂ ਪਟਿਆਲਾ 'ਚ ਕਰ ਰਹੇ ਹਾਂ, ਪੀਸੀਐਮ ਐਸੋਸੀਏਸ਼ਨ ਵੱਲੋਂ ਪੂਰੇ ਪੰਜਾਬ 'ਚ ਆ, ਹੋਰ ਸਾਰੀਆਂ ਸਟੇਟਸ, ਪੂਰੇ ਇੰਡੀਆ ਵਿੱਚ ਹੀ ਇਹ ਜੋ ਹੈ ਉਹ, ਅ, ਚੱਲ ਰਹੀ ਹੈ। ਤੇ ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ, ਹਾਲਾਂਕਿ ਪੀਐਮ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਇੱਕ ਕਿ ਸਾਡੀਆਂ ਧੀਆਂ ਭੈਣਾਂ ਦੀ ਸਿਕਿਉਰਿਟੀ ਤੇ ਸੋਚਣ ਦੀ ਲੋੜ ਹੈ, ਬਟ ਸਾਡੇ ਸਟੇਟ ਗਵਰਨਮੈਂਟ ਵੱਲੋਂ ਕੋਈ ਬਿਆਨ ਨਹੀਂ ਆਇਆ ਇਸ ਦੇ ਰਿਗਾਰਡਿੰਗ, ਜਿਹੜਾ ਬਹੁਤ ਹੀ ਮੰਦਭਾਗੀ ਗੱਲ ਆ।
ਇਸ ਪ੍ਰੋਟੈਸਟ ਨਾਲ ਕੀ ਲੱਗਦਾ ਕੀ ਫਰਕ ਪਏਗਾ, ਕੀ ਜ਼ਰੂਰ ਰਹੇਗਾ ਕਿ ਸਰਕਾਰ ਦੀ ਕੰਨਾਂ ਦੇ ਉੱਪਰ?
ਸਰਕਾਰ 'ਚ ਕਾਫੀ ਸਾਰੇ ਐਮਐਲਏ ਇਹੋ ਜਿਹੇ ਨੇ, ਦਸ ਤੋਂ ਜ਼ਿਆਦਾ ਐਮਐਲਏ ਇਹੋ ਜਿਹੇ ਜਿਹੜੇ ਖੁਦ ਡਾਕਟਰ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ, ਉਹ ਦੇਖਣ ਕਿ ਕਿਵੇਂ ਅ, ਕਾਨੂੰਨ ਦੇ ਤਹਿਤ ਕੋਈ ਕਾਨੂੰਨ ਬਣਾ ਕੇ, ਜਿਵੇਂ ਇੱਕ ਸਾਡੀ ਡਿਮਾਂਡ ਹੈ ਸੈਂਟਰਲ ਪ੍ਰੋਟੈਕਸ਼ਨ ਐਕਟ, ਕਾਨੂੰਨ ਪਹਿਲਾਂ ਬਣੇ ਹੋਏ ਇੰਪਲੀਮੈਂਟ ਨਹੀਂ ਹੋਏ। ਪੰਜਾਬ ਦਾ ਆਪਣਾ ਕਾਨੂੰਨ ਹੈ, ਹੋਰ ਕਿਸੇ ਸਟੇਟ ਨੇ ਆਪਣਾ ਕਾਨੂੰਨ ਬਣਾਇਆ। ਇੱਕ ਸੈਂਟਰ ਗਵਰਨਮੈਂਟ ਦਾ ਐਕਟ, ਸੈਂਟਰ ਪ੍ਰੋਟੈਕਸ਼ਨ ਐਕਟ, ਜੋ ਉੱਨੀ ਸੌ ਵੀਹ ਤੋਂ ਲੈ ਕੇ, ਸੌਰੀ, ਉੱਨੀ ਸੌ ਵੀਹ ਨਹੀਂ, ਦੋ ਹਜ਼ਾਰ ਵੀਹ ਤੋਂ ਲੈ ਕੇ ਉਹਦਾ ਡਰਾਫਟ ਹੈ, ਪਰ ਰਾਜ ਸਭਾ ਨੇ ਉਹਨੂੰ ਅੱਗੇ ਨਹੀਂ ਕੀਤਾ ਤੇ ਉਹ ਹੋਂਦ 'ਚ ਨਹੀਂ ਆਇਆ। ਉਹ ਕਮੇਟੀ ਨੇ ਇਹ ਕਹਿਤਾ ਸੀ ਕਿ ਐਕਟ ਦੀ ਲੋੜ ਨਹੀਂ ਹੈ, ਬਟ ਜਿਉਂ-ਜਿਉਂ ਇੰਸੀਡੈਂਟਸ ਇੰਸੀਡੈਂਟਸ ਹੋਰ ਵਧਣਗੇ, ਕਿਉਂਕਿ ਲੋਕਾਂ ਦਾ ਜਿਹੜਾ ਆਕਰੋਸ਼ ਆ ਉਹ ਡਾਕਟਰਾਂ ਤਰਫ ਘੱਟ ਆ ਕਿ ਸਰਕਾਰੀ ਸਿਸਟਮ ਦੇ ਥਰੂ ਜ਼ਿਆਦਾ ਹੈ। ਹੁਣ ਅੱਗੇ ਤਾਂ ਜੂਨੀਅਰ ਡਾਕਟਰ ਮਿਲੇਗਾ ਉਹਨਾਂ ਨੂੰ, ਤੇ ਉਹਦੇ ਤੇ ਹੀ ਉਹਨਾਂ ਦਾ ਸਾਰਾ ਗੁੱਸਾ ਨਿਕਲੇਗਾ, ਕਿਉਂਕਿ ਜਿੰਨੇ ਵਾਅਦੇ ਕੀਤੇ ਜਾਂਦੇ ਆ ਉਹ ਵਾਅਦੇ ਉਹਨਾਂ ਨੂੰ ਨਹੀਂ ਪੂਰੇ ਨਹੀਂ ਹੁੰਦੇ। ਵਾਅਦਾ ਕੀਤਾ ਜਾਂਦਾ ਵੱਡੇ ਬੈਨਰ ਲਾ ਕੇ, ਸਾਰੀਆਂ ਦਵਾਈਆਂ ਮੁਫਤ, ਸਾਰੇ ਟੈਸਟ ਮੁਫਤ, ਤਾਂ ਤੁਸੀਂ ਆਪ ਜਾ ਕੇ ਦੇਖ ਲਓ। ਚਲੋ ਅੱਜ ਤਾਂ ਹੜਤਾਲ ਹੈ, ਤੁਸੀਂ ਕਿਸੇ ਦਿਨ ਆ ਕੇ ਸਰਪ੍ਰਾਈਜ਼ ਚੈੱਕ ਕਰ ਲੈਣਾ, ਮੇਰੇ ਵੀਰ ਪ੍ਰੈਸ ਵਾਲੇ, ਦੇਖ ਲੈਣਾ ਕਿ ਕਿੰਨਾ ਕਿੱਥੇ ਫੈਸਿਲਿਟੀਜ਼ ਅਵੇਲੇਬਲ ਹੈ। ਬਹੁਤ ਬਹੁਤ ਸ਼ੁਕਰੀਆ।